ਕੋਈ ਸਪਰੇਅ ਹੋ ਰਹੀ ਕਣਕ ਤੇ। ਆਹ ਖੜੇ ਹੀ Jaskaran ਆਪਣਾ। ਇਹ ਅੱਛੇ ਆਪਣੇ ਨਾਲ ਦੇ ਘਰਾਂ 'ਚ ਤੇ ਹੋਣਾ ਹੈ। ਅੱਛਾ, ਚਾਚੇ ਵਿੱਚ ਤੋਂ ਹੀ ਆ। ਤੇ ਲਓ ਜੀ ਬਾਈ, ਤੁਹਾਡਾ ਤਾਂ ਸਾਨੂੰ ਘਰੇ ਨਹੀਂ ਲੱਭਿਆ, ਸਾਰੇ ਪਿੰਡ ਵੱਲੋਂ ਘੁੰਮ ਗਏ ਹੈਂ, ਚਾਰੇ ਪਾਸੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੈ ਜੀ? ਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਹੱਸਦੇ ਵੱਸਦੇ ਰੱਖੇ ਤੇ ਚੜ੍ਹਦੀਆਂ ਕਲਾ ਦੇ ਵਿੱਚ ਰੱਖੇ ਜੀ। ਲਓ ਜੀ, ਲੱਗੇ ਅੱਜ ਦਾ ਬਲੌਗ ਸ਼ੁਰੂ ਕਰਨ। ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਆਪਣੇ ਬਲੌਗ ਦੇ ਨਾਲ ਜੁੜੇ ਹੋਏ ਇੱਧਰ ਜਾਂ ਬਾਹਰ ਦੇਸਾਂ ਵਿਦੇਸਾਂ ਤੋਂ, ਸਾਰੇ ਵੀਰ ਭੈਣ ਭਰਾਵਾਂ ਦਾ ਦਿਲੋਂ ਧੰਨਵਾਦ ਹੈ ਜੀ। ਐਦਾਂ ਹੀ ਆਪਣੇ ਬਲੌਗ ਨੂੰ ਫੁੱਲ ਵਾਚ ਕਰੇ ਕਰੋ ਜੀ, ਐਦਾਂ ਹੀ ਸਪੋਰਟ ਕਰੋ ਜੀ, ਵੱਧ ਚੜ੍ਹ ਕੇ ਸਹਿਯੋਗ ਵੀ ਦਿਓ, ਜਿੰਨਾ ਵੱਧ ਤੋਂ ਵੱਧ ਦੇ ਸਕੀਏ ਇੱਕ ਦੂਜੇ ਦਾ ਆਪਾਂ। ਲਓ ਜੀ, ਜਿੰਨੀ ਵੀ ਆਪਣੀ YouTube family ਹੈ ਜੀ, ਸਾਰੇ ਜਣਿਆਂ ਨੂੰ ਜੇ ਬਲੌਗ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਦੱਸ ਵੀ ਦਿੰਦੇ ਵੀ ਅੱਜ ਅਸੀਂ ਚੱਲੇ ਆਂ ਜੀ। ਵੈਸੇ ਉਹ ਮਨਜੀਤ ਤੇ ਹੀ ਪੁੱਛਦੇ ਵੀ ਕਿੱਥੇ ਚੱਲੇ ਆਂ। ਚੱਲੇ ਆਂ ਜੀ ਆਪਾਂ ਜਿਹੜੇ ਆਪਣੀ ਪਹਾੜ ਵਾਲੇ ਚਾਚਾ ਚਾਚੀ ਜੀ, ਉਹਨਾਂ ਦੀ ਇੱਕ ਲੜਕੀ ਇੱਧਰ ਤਿੰਬਰਪੁਰਾ ਵਿਆਹੀ ਵੀ ਹੈ ਜੀ। ਉਹਨਾਂ ਦੀ ਜਿਹੜੀ ਛੋਟੀ ਜੀ ਗੁੱਡੀਆ ਏ ਛੇਮੂ, ਉਹਦਾ ਇਹ ਜਨਮ ਦਿਨ ਤੇ ਅਸੀਂ ਚੱਲੇ ਜਨਮ ਦਿਨ ਤੇ, ਕਿਉਂਕਿ ਚਾਚੀ ਨੇ ਸਾਡੀ ਡਿਊਟੀ ਲਾਤੀ ਵੀ ਅਸੀਂ ਤਾਂ ਮਕਾਨ ਦੇ ਵਿੱਚ ਉਲਝੇ ਵੇ ਆਂ, ਵੀ ਮਿਸਤਰੀ ਗਾ ਲੱਗਣਾ ਪੈਂਦਾ ਸਾਨੂੰ, ਵੀ ਜਿਹਦੇ ਕਰਕੇ ਬਈ ਬਿੰਦਰ ਤੂੰ ਔਖਾ ਸੌਖਾ ਕਰਕੇ ਇੱਕ ਦਿਨ ਛੁੱਟੀ ਕੱਢ ਵੀ ਪ੍ਰਿੰਸ ਨੂੰ ਭੇਜ ਦਿੰਦੇ। ਚਲੋ ਪ੍ਰਿੰਸ ਆ ਗਿਆ ਕੱਲ੍ਹ, ਵੀ ਜਾ ਕੇ ਤੁਸੀਂ ਮਾੜਾ ਕੁ ਇੱਕ ਵਾਰ ਜਾ ਆਓ, ਕੇਕ ਕੂਕ ਕੱਟਣਾ ਹੋਣਾ ਨਾ ਮਾੜਾ। ਚਲੋ ਆਪਾਂ ਨੇ ਤਾਂ ਗੈਰ ਚਲੇ ਜਾਣਾ, ਸੇਵਾ ਹੀ ਹੋਊਗੀ ਮਾੜੀ ਮੋਟੀ, ਠੰਡਾ ਤੱਤਾ ਛਕੂਗੇ ਜੀ। ਬਾਕੀ ਮਿਲੋ ਜੀ ਮਨਜੀਤ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਬਾਈ ਮਨਜੀਤ?
ਹੋਰ ਬਸ ਚੱਲੇ ਆ ਇੱਥੇ।
ਕਿੱਥੇ?
ਤਿੰਬਰਪੁਰ।
ਤਿੰਬਰਪੁਰ। ਅੱਛਾ, ਚੱਲੇ ਕਾਹਤੋਂ ਆਪਾਂ, ਕਿਆ ਕਰਨ ਚੱਲੇ?
ਕੁੜੀ ਦਾ ਜਨਮ ਦਿਨ ਅੱਜ। ਫਿਰ ਪਿਛਲੀ ਵਾਰ ਵੀ ਉਹਨੇ ਕਿਹਾ ਸੀ ਵੀ ਆ ਜਾਓ, ਪਿਛਲੀ ਵਾਰ ਮੇਰੀ ਅੱਖਾਂ ਦਾ ਆਪਰੇਸ਼ਨ ਹੋਇਆ ਵਾ ਤਾਂ ਕਰਕੇ ਜਾ ਨਹੀਂ ਹੋਇਆ। ਤਾਂ ਕਰਕੇ ਫਿਰ ਪਿਛਲੀ ਵਾਰ ਕਿਹਾ ਵਾ ਤਾਂ ਉਹਨੇ ਸਾਰਿਆਂ ਨੂੰ ਸੀਗਾ, ਫਿਰ ਉਹ ਗੁੱਸਾ ਹੋ ਗਈ, ਕਹਿੰਦੀ ਕੋਈ ਨਹੀਂ ਆਂਦਾ, ਕਹਿੰਦੀ ਬੁਲਾਏ ਤੇ। ਮੈਂ ਕਿਹਾ ਚੱਲ ਇਸ ਵਾਰੀ ਉਲਾਂਭਾ ਤਾਂ ਆਂਦੇ ਆ ਬਈ।
ਹਾਂ, ਇਹ ਵੀ ਹੈ। ਤੇ ਬਾਕੀ ਰਿਸ਼ਤੇਦਾਰੀ ਕਿਆ ਪੈਂਦੀ ਤੇਰੀ ਉੱਥੇ ਜਿਹੜੀ ਤੂੰ ਚੱਲੀ?
ਚਾਚੀ ਦੀ ਕੁੜੀ।
ਤੇਰੀ ਕਿਆ ਲੱਗੀ?
ਸਿਸਟਰ ਲੱਗੀ ਮੇਰੀ ਵੀ।
ਹਾਂ।
ਸਿਸਟਰ ਇਹ ਹੈ ਤਾਂ।
ਲੋ ਜੀ, ਤੁਹਾਨੂੰ ਪਛਾਣ ਵੀ ਦਿਆ ਬਈ, ਕਈ ਲੱਖ ਦੀ ਮੇਰੇ ਤੇ ਗਲਤ ਨਾ ਦੱਸ ਹੋ ਬਾਈ।
ਨਾ ਨਾ, ਪਹਾੜ ਵਾਲੀ ਚਾਚੀ ਦੀ ਕੁੜੀ, ਮੇਰੀ ਵੀ ਸਿਸਟਰ ਲੱਗੀ, ਮੇਰੇ ਚਾਚੇ ਦੀ ਕੁੜੀ।
ਐਂ ਕਹਿ ਵੀ ਮੇਰੇ ਚਾਚੇ ਦੀ ਕੁੜੀ ਪਹਾੜ ਤੋਂ, ਉਹ ਇੱਧਰ ਉਹਦੀ ਮੈਰਿਜ ਹੋਈ ਵੀ ਹੈ ਜੀ, ਉਹਦੀ ਛੋਟੀ ਜਿਹੀ ਗੁੱਡੀਆ ਏ। ਤੁਸੀਂ ਪਿਛਲੇ ਬਲੌਗਾਂ 'ਚ ਦੇਖੀ ਵੀ ਹੋਊਗੀ ਆਪਣੇ 'ਚ। ਤੇ ਚਲੋ ਠੀਕ ਹੈ ਜੀ, ਬਾਕੀ ਹੁਣ ਇਹਨਾਂ ਨਾਲ ਮਿਲਾਨੇ ਤੁਹਾਨੂੰ, ਬੱਚੇ ਵੀ ਬਾਹਰ ਰੈਡੀ ਹੋਏ ਵੇ। ਤੇ ਪਹਿਲਾਂ ਤਾਂ ਪ੍ਰਿੰਸ ਨੂੰ ਮਿਲਾਨੇ ਤੁਹਾਨੂੰ। ਆ ਜਾ ਬਾਈ ਪ੍ਰਿੰਸ। ਹੋਰ ਬਾਈ ਪ੍ਰਿੰਸ, ਕਿਆ ਹਾਲ ਚਾਲ ਹੈ ਤੇਰੇ? ਫਿਰ ਚੱਲੀਏ ਜੀ ਹੁਣ?
ਹਾਂਜੀ, ਹਾਂਜੀ।
ਇੱਥੇ ਜੀ ਸਾਹਮਣੇ ਜੀ ਹੋ ਰਹੀ ਸਪਰੇਅ, ਮੈਂ ਤੁਹਾਨੂੰ ਦੂਜੇ ਕੈਮਰੇ ਰਾਹੀਂ ਦਿਖਾਨਾ, ਬਣੇ ਰਹੋ ਜੀ ਨਾਲ। ਮਾਲਕੋ ਨੇ। ਹੋਰ ਬਾਈ, ਕਿਆ ਹਾਲ ਚਾਲ ਹੈ ਤੁਹਾਡਾ? ਆਹਾ ਆਹਾ, ਕਰਿਓ ਜੀ ਕਬੂਲ ਆਪਣੇ ਬੱਚਿਆਂ ਦੀ ਸਤਿ ਸ੍ਰੀ ਅਕਾਲ। ਤੇ ਲਓ ਜੀ, ਵੀਡੀਓ ਬਣ ਰਹੀ, ਬਲੌਗ ਬਣਾ ਰਹੇ ਬੱਚੇ ਵੀ। ਲਓ ਜੀ, ਕੱਲ੍ਹ ਆਪਾਂ ਨੇ ਆਪਣੀ ਰਾਣੀ ਸੁੰਦਰਾ ਵੀ ਧੁਆਤੀ ਤੀ ਐਨ।
ਤੇ ਵਧੀਆ ਕੰਮ ਹੋ ਗਿਆ। ਤੇ ਹੁਣ ਦੇਖੋ ਜੀ, ਉਹ ਸਾਹਮਣੇ ਉਹ ਜਿਹੜਾ ਜੀ ਬੋਰ ਕਰਿਆ ਤਾਂ ਉਹਦਾ ਟੋਆ ਭਰਨੇ ਨੂੰ, ਤਾਂ ਉਹ ਵੀ ਅੱਜ ਭਰਤਿਆ JCB ਨਾਲ। ਇਹ ਦੇਖੋ ਬਣ ਰਹੀ ਰੀਲਾਂ, ਇਹਨੂੰ ਕਹਿੰਦੇ ਰੀਲਾਂ। ਹਾਏ, ਸਟਾਈਲ ਦੇਖੋ, ਰੀਲ ਬਣਾਉਣੇ ਵਾਲਾ ਸਟਾਈਲ ਦੇਖੋ। ਕਿਆ ਕਹਿਣਾ ਚਾਹਨੀ ਮਨਜੀਤ? ਉਹ ਬੱਲਾ ਬੱਲਾ, ਮਨਜੀਤ ਨੇ ਤਾਂ ਬੈਗ ਹੀ ਬਹੁਤ ਤਕੜਾ ਚੱਕਿਆ ਵਾ। ਮੈਂ ਕਹਿੰਦਾ ਹੋਣਾ ਇਹਦੇ 'ਚ ਜ਼ਿਆਦਾ ਨਹੀਂ ਜ਼ਿਆਦਾ 8-10 ਲੱਖ ਰੁਪਈਆ। ਐਡੇ ਫਿਰ ਇੰਨੇ ਪੈਸਿਆਂ ਨੂੰ ਇਹ ਬੈਗ ਹੋਏ ਕਰਦਾ ਹੈ। ਪਰਸ ਕਾਹਦੇ ਵਾਸਤੇ ਹੁੰਦਾ? ਪੈਸੇ ਸਾਂਭਣ ਨੂੰ ਜਾਂ ਜ਼ਰੂਰੀ ਡਾਕੂਮੈਂਟ ਸਾਂਭਣ ਨੂੰ। ਪਰ ਤੁਸੀਂ ਜ਼ਰੂਰ ਦੱਸਿਓ ਮੇਰੀਓ ਭੈਣੋ, ਇਹ ਬੈਗ ਦੇ ਵਿੱਚ ਕਿਆ ਕਿਆ ਹੋ ਸਕਦਾ ਹੋਰ ਨਿੱਜੀ ਸਮਾਨ, ਤੁਹਾਨੂੰ ਪਤਾ ਹੈ ਕਿ ਨਹੀਂ? ਤੇ ਬਾਕੀ ਜੀ ਲੋ, ਅੱਜ ਹਵਾ ਬਹੁਤ ਤੇਜ਼ ਚੱਲ ਰਹੀ, ਹਵਾਵਾਂ ਬਹੁਤ ਤੇਜ਼। ਦੇਖੋ ਜੀ ਕਿਸ ਤਰ੍ਹਾਂ ਕਣਕ ਕਿਸ ਤਰ੍ਹਾਂ, ਆਹਾ ਆਹ, ਬਹੁਤ ਤੇਜ਼ ਹਵਾ ਚੱਲ ਰਹੀ। ਉੱਥੇ ਹੀ ਟੰਗੀ ਵੀ ਅੰਦਰੇ। ਦੇਖੋ ਜੀ ਕਿੰਨਾ ਸੋਹਣਾ ਵਿਊ ਅੱਜ ਹੈ ਜੀ ਵਿਊ। ਤੇ ਦੇਖੋ ਬੱਚੇ ਆਪਣਾ ਰੀਲਾਂ ਬਣਾ ਰਹੇ। ਅੱਜ ਜਸਕਰਨ ਨੇ ਕੱਪੜੇ ਪਾਏ ਵੀ, ਰੈਡੀ ਹੋਇਆ ਵਾ, ਸੂਟ ਬੂਟ ਵਧੀਆ ਪਾਏ ਵੇ, ਪੱਗ ਬੰਨ੍ਹੀ ਵੀ, ਨਿਆਣੇ ਬਣਾ ਰਹੇ ਰੀਲਾਂ। ਹੋਰ ਬਈ ਚੱਲੀਏ ਫੇਰ ਪ੍ਰਿੰਸ? ਲਓ ਜੀ ਪ੍ਰਿੰਸ, ਐਂ ਕਰੀਂ ਪ੍ਰਿੰਸ, ਉਰੇ ਤੇ ਕੱਢ ਕੇ ਨਾ ਗੱਡੀ, ਹੈਂਡ ਬ੍ਰੇਕ ਵੀ ਤਾਰ ਲਿਓ, ਸਿਰੇ ਤੇ ਹੀ ਮੋੜ ਲਿਆਈਂ, ਅੱਗੇ ਤੇ ਗਾਹਾਂ ਤੇ ਮੋੜ ਲਿਆਈਂ। ਦੇਖੋ ਜੀ, ਵੈਸੇ ਕਿਸਾਨ ਆਪਣੇ ਫਾਇਦੇ ਲਈ ਇਹਨੂੰ ਕੋਈ ਪੀਲੀ ਕੁੰਗੀ ਨਾ ਪਵੇ, ਕੁਛ ਮੱਖੀ ਮੱਛਰ ਤੋਂ ਸਪਰੇਅ ਕਰ ਰਿਹਾ, ਪਰ ਇਹ ਸਪਰੇਆਂ ਹੈ ਬਹੁਤ ਗਲਤ, ਹੈ ਬਹੁਤ ਗਲਤ ਹੈ ਜੀ। ਚਲੋ ਹੁਣ ਕਿਆ ਕਰੇ, ਇਹਦੇ ਬਿਨਾਂ ਸਰਦਾ ਵੀ ਹੈ ਨਹੀਂ, ਸਪਰੇਆਂ ਤਾਂ ਫਿਰ ਬਾਈ ਕਰਨੀ ਪੈਂਦੀਆਂ ਹੈ ਜੀ, ਕਿਆ ਕਰ ਸਕਦੇ। ਚਲੋ ਬਸ, ਬਸ, ਬਸ ਬਾਈ। ਤੇ ਮਨਜੀਤ ਕਿਆ ਲੱਗ ਗਈ ਕਰਨ, ਦੇਖੀ ਜੀ। ਚੱਲਦੇ ਆਂ ਫਿਰ ਹੁਣ। ਹਰਮਨ ਨੂੰ ਵੀ ਬਿਠਾਲ ਲਓ, ਅਸੀਂ ਗੋਲ ਜਿਹਾ ਕਰਕੇ ਗੈਲ ਬਿਠਾਲ ਲਓ, ਬਿਠਾਲ ਲਓ। ਹਾਂ, ਹਾਂ, ਦੇਖ ਪਿੱਛਾਂ ਹਟਦਾ, ਕਹਿੰਦਾ ਮੈਂ ਨਹੀਂ ਜਾਣਾ। ਤੇ ਚਲੋ ਠੀਕ ਹੈ ਜੀ, ਕੱਢ ਲਈ ਆਪਾਂ ਨੇ ਰਾਣੀ ਸੁੰਦਰਾ, ਚੱਲਦੇ ਆਂ ਹੁਣ। ਹੋ ਜਾਓ ਬਾਈ ਰੈਡੀ, ਰੈਡੀ ਹੋ ਜਾਓ। ਚਲੋ ਕਰਨ, ਬੱਸ ਕਰੋ, ਬੱਸ ਕਰੋ ਹੁਣ। ਹਰਮਨ। ਲਓ ਜੀ, ਇਹ ਵੀ ਉਲਝੇ ਵੇ ਕਾਸੀ ਦੇ ਵਿੱਚ। ਉਹ ਬੱਲੇ, ਤਾਂ ਮਿੰਟਾਂ ਸਕਿੰਟਾਂ 'ਚ ਕਰਕੇ ਚਲੇ ਗਿਆ ਸਪਰੇਅ ਬਾਈ। ਅੱਜ ਹਵਾ ਬਹੁਤ ਤੇਜ਼ ਚੱਲ ਰਹੀ ਜੀ, ਦੇਖ ਸਕਦੇ ਹੋ ਤੁਸੀਂ ਕਣਕਾਂ ਦੇ ਲਹਿਰਾਂਦੀਆਂ ਫਸਲਾਂ ਨੂੰ। ਵੈਸੇ ਉਹ ਕਣਕ ਤਾਂ ਮਾਰੀ ਭੁਰਕ ਸਾਹਮਣੇ ਵਾਲੀ, ਇਹ ਵਾਲੀ।
ਤੇ ਚਲੋ ਠੀਕ ਹੈ ਜੀ, ਬਾਕੀ ਜਾ ਕੇ ਮਿਲਦੇ ਆਂ, ਕਿਤੇ ਖੜੂੰਗੇ ਜਿੱਥੇ ਵੀ ਜਾਣਾ ਆਪਾਂ ਨੇ ਮੋਰਿੰਡੇ ਨੂੰ ਹੋ ਕੇ ਜੀ। ਚਲੋ ਠੀਕ ਹੈ ਜੀ। ਉਹ ਜੀ ਸੋਚਿਆ ਫਿਰ ਕੁੜੀ ਕੋਲ ਨੂੰ ਚੱਲੇ ਆ ਬਾਈ, ਕੇਲੇ ਫਲੀਆਂ ਵੀ ਜ਼ਰੂਰ ਲੈ ਲਈਏ। ਪ੍ਰਿੰਸ ਕਹਿੰਦਾ ਵੀ ਨਹੀਂ ਨਹੀਂ, ਮੈਂ ਚੱਲਿਆ, ਕਹਿੰਦਾ ਬਾਈ ਖਾਲੀ ਹੱਥ ਤਾਂ ਜਾਣਾ ਨਹੀਂ ਆਪਾਂ। ਉਹ ਦੇਖ ਕੇ ਪਾਓ, ਐਦਾਂ ਦੇ ਪਾਓ। ਹਾਂ ਹਾਂ, ਐਦਾਂ ਦੇ। ਆਹ ਦੇਖ, ਪਤਲੇ ਬੱਕ ਵਾਲੇ ਪਾ। ਮਨਜੀਤ, ਇਹੋ ਜਿਹੇ ਪਲੇਨ ਜੇ ਪਾ। ਆਪਾਂ ਮੋਰਿੰਡਾ ਜੀ ਕ੍ਰੋਸ ਕਰ ਗਏ, ਮੋਰਿੰਡਾ ਕ੍ਰੋਸ ਕਰ ਗਏ। ਇਹ ਤਾਂ ਵਧੀਆ ਚੀਜ਼ ਹੈ, ਕੇਲੇ ਫਲੀਆਂ, ਇਹ ਵੀ ਜ਼ਰੂਰੀ ਹੁੰਦਾ ਜੀ। ਲਓ ਜੀ, ਜੂਸ ਵੀ ਚੱਲ ਰਿਹਾ ਵੈਸੇ ਗਾਜਰਾਂ ਦੇ, ਐਨ ਸਵਾਦ ਵਧੀਆ। ਹੁਣ ਐਂ ਕਰੋ ਮਨਜੀਤ, ਹਾਂ, ਦੋ ਦਰਜਨਾਂ ਕੇਲਿਆਂ ਦੀਆਂ ਲੈ ਲਓ ਬਸ।
ਹਾਂ, ਇੱਕ ਕੇਲਿਆਂ ਦੀ ਇੱਕ ਡੱਬਾ ਲੈ ਲਓ।
ਆਹੋ, ਐਂ ਕਰ ਲਓ। ਇੱਕ ਦਰਜਨ ਕੇਲਿਆਂ ਦੀ ਕਰ ਦੇ ਬਾਈ, ਵਧੀਆ ਜੀ, ਸਾਫ਼ ਜੀ। ਬਾਈ ਦੇ ਅੰਗੂਰ ਤਾਂ ਮਨ
ਬਸ ਉਹਨੇ ਕਰਦੇ ਉੱਥੇ ਘਰੇ ਕੇ 10 ਰਹਿ ਗਏ।
ਜਿੰਨੇ ਹੈ ਕਰਦੇ ਹੈਂ।
10 ਰਹਿ ਗਏ ਨਾ, ਉਹ ਵੀ 90 ਨੇ।
ਚੁਕੰਦਰਾਂ ਦਾ ਜੂਸ, ਗਾਜਰਾਂ ਦਾ ਵਿੱਚੇ ਅਨਾਨਾਸ, ਵਧੀਆ। ਬਸ ਪਹੁੰਚਣ ਵਾਲਾ ਹੀ ਹੈ, 2 ਕੁ ਕਿਲੋਮੀਟਰ ਰਹਿ ਗਿਆ ਪਿੰਡ। ਆਪਾਂ ਚੁੰਨੀ ਵਾਲੇ ਰੋਡ ਤੋਂ ਪਿੰਡ ਚ ਨੂੰ ਹੋ ਲਏ, ਰਸੂਲਪੁਰ ਪਿੰਡ ਹੈ, ਹੈਂ, ਇੱਧਰ ਨੂੰ ਹੈਂ। ਦੇਖ ਲਓ ਜੀ, ਇੱਧਰ ਸੜਕ ਦੇ ਆਲੇ ਦੁਆਲੇ ਕਿੰਨੇ ਸੋਹਣੇ ਦਰਖਤ ਲਾਏ ਵੇ ਜੀ, ਹੈ। ਮੈਨੂੰ ਬਹੁਤ ਵਧੀਆ ਲੱਗਿਆ ਜੀ, ਇਹ ਜਿਹੜੇ ਦਰਖਤ ਕਾਮਯਾਬ ਕਰ ਲਏ ਜੀ ਇਹਨਾਂ ਨੇ। ਸਾਡੇ ਵੀ ਪਿੰਡਾਂ 'ਚ ਲੱਗੇ ਤੇ ਜੀ, ਪਰ ਸਾਂਭੇ ਨਹੀਂ ਮਨਜੀਤ ਉਹਨਾਂ ਨੇ।
ਸਾਡੇ ਤਾਂ ਰਲਾ ਹੀ ਕਰਦੇ ਆ।
ਹੈਂ ਬਾਈ?
ਸਾਡੇ ਤਾਂ ਬਸ ਸਾਫ਼ ਹੀ ਕਰੇ ਦੇ ਆ।
ਹਾਂ, ਜਿਹੜੇ ਵੀ ਹੁੰਨੇ ਜਦੀ ਉਹ ਕਰ ਦਿੰਦੇ ਆ ਨਾ।
ਹਾਂ।
ਤੇ ਬਾਕੀ ਹੋਰ ਬਈ ਜਸਕਰਨ, ਐ ਤੇਰੇ ਜਸਕਰਨ ਤਾਂ ਕਮਾਲ ਖਿੱਚੀ ਪਈ ਹੈ ਜੀ। ਬਾਕੀ ਜੀ ਇਹ ਮਜਬੂਰ ਕਰ ਰਿਹਾ ਜੀ ਮੈਨੂੰ ਵੀ ਤੇ ਤੁਹਾਨੂੰ ਵੀ। ਉਹ ਕਾਹਤੋਂ ਜੀ? ਹੁਣ ਤੁਸੀਂ ਦੇਖ ਕੇ ਕਹੋਗੇ ਵੀ ਜਸਕਰਨ ਨੇ ਪੱਗ ਕਿੰਨੀ ਸੋਹਣੀ ਬੰਨ੍ਹੀ ਵੀ, ਫਿਰ ਤੁਸੀਂ ਕਹੋਗੇ ਵੀਰ ਜੀ ਤੂੰ ਵੀ ਪੱਗ ਬੰਨ੍ਹ ਕੇ ਜਾਇਆ ਕਰੋ ਤੁਸੀਂ ਵੀ। ਪਰ ਹੁਣ ਮੈਂ ਕਿਆ ਕਰਾਂ, ਪਰ ਅੱਜ ਗੱਲ ਸਾਰੀ ਹੋਈ ਤੀ ਜੀ। ਜਸਕਰਨ ਮੇਰਾ ਪੁੱਤ ਕਹਿੰਦਾ ਹੁਣ ਜਾ ਕਿਤੇ ਜਾਇਆ ਕਰਨਾ ਨਾ, ਮੈਂ ਤੁਹਾਨੂੰ ਪੱਗ ਬੰਨ੍ਹ ਕੇ ਦੇ ਕਰੂੰ, ਪੱਗ ਮੈਂ ਬੰਨ੍ਹਿਆ ਕਰੂੰਗਾ ਤੁਹਾਡੇ ਕਹਿੰਦਾ। ਹੋਰ ਬਾਈ ਮਨਜੀਤ, ਇੱਧਰ ਮਨਜੀਤ ਐਂ ਕਹੀ ਜਾਂਦੀ ਜੀ, ਪਿੱਛੇ ਤੇ ਲਿਆ ਤਾਂ ਜੀ ਡੱਬਾ, ਇਹਨੇ ਦੇ ਕੇ 500 ਰੁਪਇਆ, 280 ਕਟਾ ਕੇ ਇਹਨੇ ਬਕਾਇਆ ਲਿਆ ਨਹੀਂ, ਮੇਰੇ ਗਲ ਪਈ ਵੀ ਕਹਿੰਦੀ ਬਕਾਇਆ ਦੇ।
ਸਾਡੇ ਕੋਲ ਹੈ।
ਮੇਰੇ ਕੋਲ ਕਿੱਦਾਂ ਹੈ ਜਦ ਪੈਸੇ ਅੱਗੇ ਕਦੀ ਹੋਇਆ ਮਨਜੀਤ?
ਮੇਰੇ ਪੈਸੇ ਵਾਪਸ ਦੇ ਦਿਓ।
ਨਹੀਂ, ਜਦ ਅੱਗੇ ਮੈਂ ਕਦੇ ਵੀ ਕੋਈ ਚੀਜ਼ ਤੂੰ ਪੈਸੇ ਦਿੰਨੀ, ਮੈਂ ਤੈਨੂੰ ਨਹੀਂ ਮੋੜਦਾ, ਐਂ ਦੱਸ ਮੋੜਦਾ ਕਿ ਨਹੀਂ ਤੇਰੇ ਪੈਸੇ ਤੈਨੂੰ? ਫਿਰ ਤੂੰ ਮੈਨੂੰ ਇਸ ਵਾਰ ਮੈਨੂੰ ਕਾਹਤੇ ਕਹਿ ਰਹੀ ਹੈ?
ਇੰਨੀ ਉਹ ਨਹੀਂ ਹੈਗੀ ਵੀ ਉੱਥੇ ਛੱਡ ਆਉਂਗੀ।
ਲੈ, ਇੱਥੇ ਤੱਕ ਵੀ ਕਹਿੰਦੀ ਮੈਨੂੰ, ਕਹਿੰਦੀ ਤੁਸੀਂ ਪਰਸ ਵਿੱਚ ਪਾਏ ਤੇ, ਪਰਸ ਵਿੱਚ ਆਹ ਕਹਿੰਦੀ ਵੀ ਪਰਸ ਖੋਲ ਲੈ, ਮੈਂ ਕਹਿ ਦਵਾਂ ਇਹੀ ਪੈਸੇ ਆ ਨਾ। ਹੋਰ ਬਈ ਪ੍ਰਿੰਸ, ਕਿਆ ਕਹਿਣਾ ਤੇਰਾ? ਪੱਕੀ ਗੱਲ ਹੈ ਨਾ ਇਹੀ?
ਹਾਂਜੀ।
ਐਹੀ ਕਿਹਾ ਨਾ ਇਹਨੇ?
ਹਾਂਜੀ।
ਕਹਿੰਦੀ ਵੀ ਪਰਸ ਵਿੱਚ ਪਾਏ। ਇਹਨੂੰ ਐ ਪੁੱਛ ਕੇ ਤੇਰੇ ਪਾਸ ਸਬੂਤ ਹੈਗਾ ਕੋਈ, ਫਿਰ ਤਾਂ ਮੈਂ ਕਹਿ ਸਕਦਾ, ਕਹਦੇ ਮੈਂ ਵੀ।
ਉੱਥੇ ਕੈਮਰਾ ਲੱਗਿਆ ਵਾ ਹੋਣਾ, ਮੈਂ ਤਾਂ ਸ਼ਾਮ ਨੂੰ ਜਾ
ਪੁੱਛਦਾ ਇਹਨੂੰ। ਹਾਂ ਬਾਈ, ਮੈਂ ਇੰਨਾ ਕੁ ਤਾਂ ਮੈਂ ਵੀ ਕਿਹਾ ਨਾ ਵੀ ਵਾਪਸੀ ਤੇ ਜਾਂਦੇ ਵੇ ਲੈ ਲੂੰਗੇ ਆਪਾਂ। ਕਹੀ ਨਾ ਗੱਲ ਪ੍ਰਿੰਸ?
ਹਾਂ।
ਫੇਰ ਤੂੰ ਦੱਸ ਇਸ ਮੁੱਦੇ ਤੇ ਕਿਆ ਕਹਿਣਾ ਚਾਹਨਾ ਹੈ? ਵੀ ਵਾਕਈ ਪੈਸੇ ਮੇਰੇ ਕੋਲ ਹੈ ਜਾਂ ਭੁੱਲ ਗਏ, ਉਹਦੇ ਕੋਲੇ ਰਹਿ ਗਏ?
ਕਿਆ ਪ੍ਰਿੰਸ, ਜੇ ਪੈਸੇ ਉਹਦੇ ਕੋਲ ਹੋਏ ਹੁੰਦੇ ਤਾਂ ਤੁਸੀਂ ਤਾਂ ਗੱਡੀ ਹੋ ਗਿਆ ਵਾਪਸ ਕਰਾ ਲੈਣੀ ਸੀ ਹੁਣ।
ਹਾਂਜੀ।
ਹੈਂ? ਪੱਕੀ ਗੱਲ ਹੈ? ਦੇਖ ਲਈ ਹੁਣ ਫਿਰ ਐ ਜਾਂਦੇ ਵੇ ਮੈਂ ਇਹਨੂੰ ਪੈਸੇ ਦਵਾਣੇ ਉੱਥੇ।
ਅੱਗੇ ਦਿਖਾ ਦੇ ਕਿੰਨੇ ਸੋਹਣੇ ਚਾਰੇ ਪਾਸੇ।
ਦੇਖੋ ਜੀ ਦਰਖਤ। ਚਾਰੇ ਪਾਸੇ ਦੇਖੋ ਜੀ ਤਕੜੇ ਐਨ ਹੋ ਗਏ ਜਿੱਕਣਾ ਆਪਣੇ ਚੰਡੀਗੜ੍ਹ ਮੋਹਾਲੀ। ਆਹੋ, ਚਾਰਾਂ ਪਾਸੇ ਹੀ ਹੋ ਗਿਆ ਆਹ। ਗੱਭੇ ਖੜ ਗਏ, ਚਾਰੇ ਪਾਸੇ ਹੋ ਜਾਣਾ। ਤਾਂ ਦੇਖੋ ਜੀ ਇੱਧਰ ਨੂੰ ਮਕਾਨ ਵੀ ਐਨ ਵਧੀਆ ਟੌਪ ਦੇ ਪਾ ਰਹੇ ਜੀ। ਤੇ ਬਾਕੀ ਇਹ ਆ ਗਏ ਜੀ ਬੋਰਡ, ਹੌਲੀ ਕਰ ਲੈ ਮਾੜਾ, ਬੋਰਡ ਦੇਖੀਏ, ਬੋਰਡ। ਕਿਹੜਾ ਪਿੰਡ ਆ ਗਿਆ ਜੀ, ਦੇਖਿਓ ਤਾਂ ਜੀ। ਰਾਮਪੁਰਾ ਬਰਾਂਸ।
ਓਏ, ਰਾਮਪੁਰ।
ਹਾਂ, ਰਾਮਪੁਰ ਹੈ ਨਾ, ਨਾ, ਕਈ ਹੁਣ ਆਲ ਵਰਲਡ ਵਿੱਚ ਕਿਤੇ ਵੀ ਪਿੰਡ ਤਿੰਨ ਤਿੰਨ ਚਾਰ ਨਾਮ ਸੇਮ ਹੋ ਸਕਦੇ, ਕਈ ਚਾਰ ਚਾਰ ਪਿੰਡ ਸੇਮ ਨਾਮ ਹੁੰਦੇ।
ਬਿੰਦਰ ਦੇ ਸਹੁਰੇ ਤਾਂ ਨਹੀਂ ਆ ਗਏ?
ਜਿੱਕਣਾ ਹੁਣ ਆਪਣੇ ਨਾਲ ਮੁੱਲਾਂਪੁਰ ਗਰੀਬਦਾਸ ਹੈ, ਮੁੱਲਾਂਪੁਰ ਦਾਖਾਂ ਵੀ ਹੈ, ਮੁੱਲਾਂਪੁਰ ਵੀ ਹੈ, ਮੁੱਲਾਂਪੁਰ ਸੋਢੀਆਂ ਵੀ ਹੈ, ਬਹੁਤ ਪਿੰਡ ਹੋ ਜਾਂਦੇ ਇਦਾਂ ਦੇ। ਉਹ ਆ ਗਏ ਜੀ ਸੈਲਰ ਅੱਗੇ। ਤੇ ਬਾਕੀ ਹੁਣ ਜਾ ਕੇ ਤੁਹਾਨੂੰ ਮਿਲਾਉਂਗੇ ਜੀ ਆਪਾਂ ਘਰੇ।
ਬਹੁਤ ਹੀ ਦੂਰ ਹੈ, ਬਹੁਤ ਹੀ ਦੂਰ ਹੈ।
ਦੇਖਿਆ ਫਿਰ, ਉਹ ਕਿਆ ਚੀਜ਼ ਹੈ ਬਾਈ? ਉਹ ਪਤਾ ਨਹੀਂ ਕਿਆ ਹੈ।
ਉਹ ਵੀ ਪੁਲ ਪਾਲ ਬਣਦਾ ਮੈਨੂੰ ਲੱਗਦੀ ਕੋਈ।
ਹੈਂ?
ਪੁਲ ਬਣਦਾ ਕੋਈ।
ਸੜਕਾਂ ਹੀ ਬਹੁਤ ਬਣ ਰਹੀਆਂ। ਹਾਂ, ਪੁਲ ਹੈ, ਪੁਲ ਪਰ ਪੈਪ ਪਏ ਆ, ਪੈਪ ਆ ਨਾ। ਹੈਂ? ਗੋਲ ਪੈਪ ਹੈ, ਗੋਲ ਪੈਪ ਹੈ ਜੀ। ਚਲੋ, ਤੇ ਆ ਗਿਆ ਜੀ ਸੈਲਰ ਇੱਧਰ ਕੋਈ। ਤੇ ਬਾਕੀ ਮੈਂ ਤਾਂ ਜੀ ਇੱਕ ਗੱਲ ਜ਼ਰੂਰ ਹੈ ਵੀ ਜਿੱਕਣਾ ਗਰਮੀਆਂ ਆ ਰਹੀਆਂ ਅੱਗੇ ਭਾਈ, ਰਾਹਗੀਰ ਲਈ ਬਹੁਤ ਵਧੀਆ ਛਾਂ ਰਹਿੰਦੀ ਹੈ ਜੀ ਰੋਡ ਤੇ, ਦਰਖਤ ਤੇ ਬਾਹਲੇ। ਮਨ ਖੁਸ਼ ਹੋ ਗਿਆ ਜੀ ਵੇਖ ਕੇ। ਸਾਡੇ ਉੱਧਰ ਨੂੰ ਤਾਂ ਚਲੋ ਜ਼ਮੀਨਾਂ ਵਿਕ ਲੀਆਂ ਵੀ ਪਿੰਡਾਂ ਦੇ ਆਲੇ ਦੁਆਲੇ ਪੰਚਾਇਤ ਨੇ ਦਰਖਤ ਲਵਾਉਂਦੀ ਵੀ ਦਰਖਤ ਤਾਂ ਸਾਂਭ ਲਓ, ਇਹੀ ਕੰਮ ਆਣੇ, ਇਹੀ ਰਹਿ ਗਏ ਸਾਡੇ ਪੱਲੇ। ਜੇ ਆਪਾਂ ਫਿਰਮੀਆਂ ਤੇ ਦਰਖਤ ਲਾ ਲੂੰਗੇ ਨਾ, ਫਿਰਨੀਆਂ ਤੇ ਆਲੇ ਦੁਆਲੇ ਸਾਈਡਾਂ ਚਾਰੇ ਪਾਸੇ ਪਿੰਡ ਦੇ, ਤਾਂ ਉਹ ਦਰਖਤ ਤੇ ਸਾਨੂੰ ਫਾਇਦਾ ਹੈ ਜੀ। ਬਸ ਦਰਖਤ ਹੀ ਰਹਿ ਗਏ ਸਾਡੇ ਕੋਲ, ਕੋਈ ਰੋਡ ਹੀ ਹੈ। ਆਹ ਦੇਖੋ ਜੀ ਬਾਈਪਾਸ, ਕੋਈ ਰੋਡ ਨਿਕਲ ਰਿਹਾ। ਇਹ ਉਹੀ ਰੋਡ ਨਾ ਹੋਇਆ ਉੱਧਰ ਤੇ ਆਂਦਾ ਹਨਾ।
ਰੋਡ ਹੀ ਬਣ ਰਿਹਾ ਜੀ, ਰੋਡ। ਪਰ ਹੁਣ ਅਸੀਂ ਤੁਹਾਨੂੰ ਦੱਸ ਨਹੀਂ ਜੀ ਸਕਦੇ ਵੀ ਇਹ ਰੋਡ ਕਿੱਧਰ ਤੋਂ ਆਇਆ, ਕਿੱਧਰ ਨੂੰ ਜਾ ਰਿਹਾ, ਕਿਉਂਕਿ ਸਾਨੂੰ ਇੱਧਰ ਤੋਂ ਭੇਤ ਨਹੀਂ ਜੀ ਹੈ। ਜੇ ਕੋਈ ਆਪਣਾ ਸਬਸਕ੍ਰਾਈਬਰ ਇੱਧਰ ਤੋਂ ਜੁੜਿਆ ਵਾ, ਵੀਰ ਭੈਣ ਭਰਾ, ਜ਼ਰੂਰ।
ਤੇ ਉੱਪਰ ਕਰ ਵੀ ਲੈ ਗੱਡੀ, ਸਾਰੀ ਸੜਕ ਖਾਲੀ ਪਈ ਐ।
ਆਹ ਰਸਤਾ ਟੁੱਟਿਆ ਵਾ ਬਹੁਤ ਹੈ ਮਨਜੀਤ। ਦੇਖੋ ਜੀ, ਦਰਖਤ ਦੇਖੋ, ਕਿੰਨੇ ਸੰਘਣੇ ਦਰਖਤ ਹੈ ਜੀ। ਵਾਹ ਵਾਹ ਵਾਹ, ਦਿਲ ਖੁਸ਼ ਹੋ ਗਿਆ ਜੀ ਦੇਖ ਕੇ। ਹੈਂ।
ਉਹ ਤਾਂ ਕਹਿੰਦੀ ਸੀ ਠੀਕ ਹੈ ਇੱਧਰ ਨੂੰ ਰੋਡ।
ਚਲੋ ਸਾਹਮਣੇ ਤੇ ਉਹ ਦੇਖੋ ਜੀ ਸਾਹਮਣੇ ਉਹ ਕਿਆ ਹੈ? ਅਸੀਂ ਤਾਂ ਥਰਮਲ ਪਲਾਂਟ ਕਹਿ ਰਹੇ ਜੀ ਇਹਨੂੰ, ਜਰੂਰ ਦੱਸਿਓ ਵੀ ਉਰੇ ਕਿਆ ਬਣਦਾ।
ਆਪਾਂ ਫ੍ਰੀ ਫਾਇਰ ਵਿੱਚ ਹੁੰਦੀ ਇਹ।
ਆਹ ਦੇਖੋ ਜੀ।
ਗੇਮ ਵਿੱਚ।
ਤੇ ਬਾਕੀ ਗੱਲਬਾਤ ਇਸ ਤਰ੍ਹਾਂ ਹੈ ਜੀ, ਸਾਡਾ ਸਭ ਦਾ ਮਨ 'ਚ ਇੱਕੇ ਸਵਾਲ ਹੈ ਵੀ ਇਹ ਜੇ ਥਰਮਲ ਪਲਾਂਟ ਹੈ, ਉਰੇ ਕਿਆ ਬਣਦਾ? ਜਰੂਰ ਦੱਸਿਓ ਜੀ ਇੱਧਰ ਦੇ ਜੀ, ਜਿੰਨੇ ਵੀ ਇੱਧਰ ਦੇ ਆ ਜੀ, ਆਪਣੇ ਨਾਲ ਕੋਈ ਜੁੜਿਆ ਹੋਇਆ ਵੀਰ ਭੈਣ ਭਰਾ, ਜਰੂਰ ਦੱਸਿਓ ਜੀ, ਇਹਦੇ ਬਾਰੇ ਚਾਨਣਾ ਪਾਇਓ ਜਰੂਰ। ਤੇ ਹੁਣ ਅਸੀਂ ਤਕਰੀਬਨ ਬਸ ਪਹੁੰਚਣ ਵਾਲੇ ਹੀ ਹੈ। ਆ ਵੀ ਦੇਖੋ, ਕਿਸੇ ਨੇ ਜਗ੍ਹਾ ਖਰੀਦ ਕੇ ਨਾ ਉਰੇ ਕੁਛ ਬਣਾਉਣ ਲੱਗਿਆ ਹੋਣਾ।
ਜੀ ਨਹੀਂ, ਇੰਨਾ ਕੁ ਟਾਈਮ ਤਾਂ ਮੈਂ ਕਹਿੰਦੀ ਪਹਾੜ ਨੂੰ ਵੀ ਲੱਗਦਾ।
ਆ ਦੇਖ, ਛੋਟਾ ਜਿਹਾ ਕੇ ਉਰੇ ਕਿੰਨੀ ਵਧੀਆ ਜ਼ਮੀਨ ਹੈ, ਪਿੱਛੇ ਤਕਾਉਣੀ ਹੈ ਜਗ੍ਹਾ। ਤੇ ਉਹ ਆ ਗਿਆ ਜੀ ਪਿੰਡ ਸਾਹਮਣੇ। ਇਹ ਤਾਂ ਪਿੰਡ ਦੇ ਨਾਲ ਹੀ ਆ ਪਿਛਲੇ ਬੈਕ ਸਾਈਡ, ਹੈ ਨਾ? ਮੈਂ ਕਹਿੰਦਾ ਆਪਾਂ ਗਲਤ ਆ ਗਏ, ਆਪਾਂ ਗਲਤ ਆ ਗਏ।
ਕਰੀ ਫੋਨ, ਉਹਨੂੰ ਕਰਦੇ ਫੋਨ।
ਚਾਚਾ ਕਿਆ ਕਹੇ ਕਰਦਾ?
ਚਾਚਾ ਹੂ।
ਚਾਚਾ ਹੂ। ਨਹੀਂ, ਉਹ ਦੇਖਣੇ ਭੇਜਿਆ ਵਾ, ਮੰਨ ਲੈ ਮੇਰੀ ਗੱਲ। ਲਓ ਜੀ, ਸਾਡਾ ਰਿਸ਼ਤੇਦਾਰ ਹੈ ਜਿਹੜਾ ਹੈ ਪ੍ਰਿੰਸ। ਪ੍ਰਿੰਸ ਕਹਿੰਦਾ ਮੇਰਾ ਜੀਜਾ ਜੀ, ਮੇਰਾ ਭਾਜੀ ਤਾਂ ਕਹਿੰਦਾ ਲਾਗ ਨੂੰ ਦੇਖ ਕੇ ਹੀ ਲੰਘ ਗਿਆ ਨਾ, ਹੈਂ। ਹੋਰਨ ਵੀ ਮਾਰੇ ਆ। ਚਲੋ ਕੋਈ ਨਹੀਂ, ਬਾਕੀ ਹੁਣ ਜਾ ਕੇ ਮਿਲਾਨੇ ਤੁਹਾਨੂੰ ਜੀ। ਮੋੜ ਲਓ, ਮੋੜ ਲਓ ਫੋਨ ਕਰਕੇ। ਲੈ ਜੀ, ਆਹ ਪਿੰਡ ਹੈ ਜੀ, ਹੁਣ ਬਾਕੀ ਘਰੇ ਜਾ ਕੇ ਮਿਲਾਨੇ ਤੁਹਾਨੂੰ।
ਅੱਗੇ ਪਤਾ ਮੈਂ।
ਲਓ ਜੀ, ਪਹੁੰਚ ਗਏ। ਤੇ ਉਹ ਕੇਲੇ ਫਲੀਆਂ ਵੀ ਚੱਕ ਲਓ, ਕੇਲੇ ਫਲੀਆਂ। ਪ੍ਰਿੰਸ, ਪ੍ਰਿੰਸ ਨੂੰ ਫੜਾ ਦੇ ਆ ਦੂਆ ਸਮਾਨ। ਬੈਗ ਨਹੀਂ ਫੜਾਣਾ ਇਹਨੇ ਪ੍ਰਿੰਸ ਕਿਸੇ ਨੂੰ ਵੀ।
ਮੇਰੇ ਹੱਥ ਮਾ ਦੋ ਚੀਜ਼ਾਂ।
ਹਾਂ, ਪਹਿਲਾਂ ਵੀ 200 ਰੁਪਇਆ ਭੁੱਲਿਆ ਹੀ ਉੱਥੇ, ਹਨਾ? ਚੱਲ ਚੱਲ, ਹੋ ਜਾ ਪਰਾਂ ਹੋ ਜਾ। ਲਓ ਜੀ, ਪਹੁੰਚ ਗਏ ਘਰੇ। ਹਾਂ।
ਹਾਂਜੀ, ਸਤਿ ਸ਼੍ਰੀ ਅਕਾਲ। ਹੋਰ ਠੀਕ ਹੈ ਭਾਜੀ? ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਉਧਰ ਸੁਖਵਿੰਦਰ ਨੂੰ ਭੇਜਿਆ ਤਾਂ ਤੁਸੀਂ ਸਾਨੂੰ ਦੇਖਣ, ਹੈਂ? ਉਹ ਸਾਡੇ ਲਾਗ ਨੂੰ ਲੰਘ ਗਿਆ, ਐਨ ਗੱਡੀ ਐ ਦੇਖਦਾ ਅੰਦਰ ਸਾਰਾ ਕੁਛ। ਉਹਨੂੰ ਬੰਦੇ ਨਹੀਂ ਉੱਥੇ ਖੜ ਕੇ ਮਾੜਾ ਸਾਨੂੰ ਦੱਸੇ ਦੇ।
ਉਹ ਨਾ ਸਮੋਸੇ ਚੱਕਣ ਗਏ ਸੀਗੇ, ਮੈਨੂੰ ਕਹਿੰਦੇ ਮੈਂ ਗੱਡੀ ਦੇਖੀ, ਆਂਦੀ ਵੀ ਇੱਧਰ ਨਹੀਂ ਆਉਂਦੇ ਆ ਪਿੰਡ ਕੰਨੀ ਨੂੰ।
ਦੇਖ ਲਏ ਉਹਨੇ, ਦੇਖ ਲਏ।
ਵੀ ਪਤਾ ਹੀ ਹੋਣਾ, ਪਤਾ ਹੀ ਹੋਣਾ ਵੀ ਤੁਸੀਂ ਚੱਲੇ ਵੇ।
ਹਾਂ, ਉਹਨੇ ਐਨ ਸਾਨੂੰ ਦੇਖਿਆ ਵੀ ਗੱਡੀ ਆ ਰਹੀ ਹੈ। ਅੱਜ ਕੱਲ੍ਹ ਟਾਮਾ ਟਾਮਾ ਜੀ ਹੁੰਦਾ, ਉਹਨੇ ਸਾਨੂੰ ਪਛਾਣ ਲਿਆ, ਪਰ ਐ ਨਹੀਂ ਵੀ ਰੋਕ ਕੇ ਲੈ ਸਾਨੂੰ ਦੱਸ ਦੇ ਵੀ ਐ ਜਾ ਕੇ ਭਾਈ ਐ ਚਲੇ ਜਾਇਓ ਗੁਰਦੁਆਰੇ ਲਾਗ।
ਪਤਾ ਹੀ ਹੈ ਭਾਜੀ ਉਹਨਾਂ ਨੂੰ।
ਹਾਂ, ਤੇ ਲਓ ਜੀ, ਆਹ ਕੌਣ ਬੈਠਿਆ? ਹੋਰ ਬਾਈ, ਕਿਆ ਹਾਲ ਹੈ? ਆ ਸਾਡੀ ਕੁੜੀ ਆ, ਬਹੁਤ ਖੁਸ਼ ਹੁੰਦੀ।
ਕਿੱਦਾਂ? ਹਾਂ, ਸਤਿ ਸ਼੍ਰੀ ਅਕਾਲ ਬਾਈ, ਕਰਿਓ ਜੀ ਕਬੂਲ। ਆਹ ਦੇਖ ਬਾਈ, ਤਿਆਰੀ ਖਿੱਚੀ ਪਈ ਹੈ। ਮੰਨ ਗਏ ਬਾਈ, ਮੰਨ ਗਏ। Happy birthday to you, you, you. ਹੈਂ? ਕਿਤਨਾ ਪੁੱਤ? Happy birthday to you, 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 you.
Thank you.
ਦੇਖੋ ਤਾਂ ਜੀ, ਸਿਰ ਕਿੰਨਾ ਸੋਹਣਾ ਵਾਹਿਆ ਵਾ, ਸਿਰ ਕਿੰਨਾ ਸੋਹਣਾ ਵਾਹਿਆ ਵਾ, ਦੇਖੋ ਜੀ, ਹੈਂ।
ਹਾਏ, ਕਿੰਨੀ ਸੋਹਣੀ ਸੋਹਣੀ ਲੱਗਦੀ ਨਾ। ਬਾਈ, ਸਾਡੀ ਸ਼ਿਮੂ ਨੂੰ ਸਾਰੇ ਹੈਪੀ ਬਰਥਡੇ ਕਹਿਓ।
ਵਿਸ਼ ਕਰਿਓ ਜੀ, ਵਿਸ਼ ਕਰਿਓ, ਵਿਸ਼ ਕਰਿਓ ਬਾਈ ਸਾਰੇ ਜਣੇ। ਹੈ ਜੀ। ਤੇ ਲਓ ਜੀ, ਤਿਆਰੀਆਂ ਫੁੱਲ ਐ, ਬਸ ਸਾਡੀ ਓ ਵੇਟ ਹੋ ਰਹੀ ਤੀ ਵੀ ਕਹਿੰਦੇ ਵੀ ਕਿਆ ਹੋ ਗਿਆ?
ਥੱਕਿਆ ਵਾ ਤਾਂ ਜਿਸ ਤਰ੍ਹਾਂ ਬਹੁਤ ਹੀ।
ਵਾਹ ਵਾਹ, ਆ ਲੈ, ਉਹ ਬੱਲੇ ਬਾਈ, ਪਹੁੰਚ ਗਏ ਅਸੀਂ। ਹੈਂ? ਆ ਤਾਂ ਇਸ ਤਰ੍ਹਾਂ ਪੈ ਗਿਆ ਵੀ ਜਿੱਕਣਾ ਵੀ ਅਸੀਂ ਜਿੱਕਣਾ, ਨਹੀਂ ਨਹੀਂ, ਇਹ ਤਾਂ ਐਂ ਪੈ ਗਿਆ ਵੀ ਜਿੱਕਣਾ ਇਹ ਸਾਡੀ ਵੇਟ ਕਰ ਰਿਹਾ ਤਾਂ ਇਹਨੇ ਸਾਨੂੰ ਬੁਲਾਇਆ ਵਾ, ਇਨਵਾਈਟ ਕਰਿਆ ਵਾ, ਨਹੀਂ। ਲੈ ਬਈ ਭਾਈ, ਪਹੁੰਚ ਗਏ, ਪਹੁੰਚ ਗਏ ਅਸੀਂ, ਹੈਂ। ਪਰ ਲਓ, ਹੈਂ?
ਹੋ ਰਿਹਾ ਜੀ, ਚਾਹ ਪਾਣੀ ਤਿਆਰ ਬਸ।
ਅੱਛਾ, ਪਰ ਇੱਕ ਗੱਲ ਹੈ, ਕੋਈ ਵੀ ਕਿਸੇ ਦਾ ਰਿਸ਼ਤੇਦਾਰ ਹੈ ਨਾ, ਕਿਸੇ ਦੇ ਘਰ ਆਂਦਾ ਏ ਆਪਣੇ ਤਾਂ ਜਾਂਦਾ ਏ, ਜਦੀ ਰਿਸ਼ਤੇਦਾਰ ਭੱਜ ਕੇ ਗੇਟ ਪਰ ਜਾਂਦਾ ਏ, ਤੂੰ ਤਾਂ ਪਿਆ ਮੇਰੇ ਯਾਰ, ਹੈਂ, ਆ ਕੇ ਮਿਲ। ਸ਼ਿਮੂ ਪੁੱਤ, ਕਿਹਦਾ ਬਰਥਡੇ ਅੱਜ? ਕਿਹਦਾ ਏ? ਕਿਹਦਾ ਬਰਥਡੇ ਅੱਜ? ਹੈਪੀ ਬਰਥਡੇ ਤਾਂ ਹੋ ਗਿਆ। ਨਹੀਂ, ਇਹਨੂੰ ਪਤਾ ਨਹੀਂ, ਅਜੇ ਤੱਕ ਪਤਾ ਨਹੀਂ ਇਹਨੂੰ।
ਮੇਰਾ ਬਰਥਡੇ ਹੈ।
ਕਿਹਦਾ ਬਰਥਡੇ ਅੱਜ? ਕੀ? ਬਸ ਮੈਂ ਤੈਨੂੰ ਦੱਸਤੀ ਗੱਲ, ਇਹ ਦੱਸਣਾ ਚਾਹੀਦਾ ਏ ਬੱਚਿਆਂ ਨੂੰ ਵੀ ਤੇਰਾ ਅੱਜ ਬਰਥਡੇ ਹੈ, ਇਹਨੂੰ ਪਤਾ ਨਹੀਂ ਹੈ।
ਕਹਿੰਦਾ ਇਹਦਾ।
ਕਿਹਦਾ ਏ ਪੁੱਤ ਬਰਥਡੇ ਅੱਜ, ਤੇਰਾ ਏ? ਅੱਛਾ, ਦੇਖਿਆ ਫਿਰ, ਉਹਨੂੰ ਪਤਾ। ਮੰਮਾ ਦਾ ਏ? ਬਸ ਫਿਰ ਮੰਨਦੇ ਫਿਰ। ਪ੍ਰਿੰਸ, ਇਹਨੂੰ ਦੱਸਿਆ ਵਾ ਨਹੀਂ ਸਵੇਰ ਦਾ ਵੀ ਤੇਰਾ ਬਰਥਡੇ ਅੱਜ, ਇਹਨੂੰ ਦੱਸਿਆ ਵਾ ਨਹੀਂ ਹੈ। ਆ ਮੇਤੇ ਪੁੱਛ ਲੋ। ਹੈਂ? ਦੇਖੋ ਜੀ, ਤਿਆਰੀ ਤਾਂ ਫੁੱਲ ਕਰੀ ਵੀ, ਬਲਬਲੇ ਬਲਬਲੇ ਬੰਨੇ ਵੇ ਹੈਂ, ਸਭ ਕੁ ਕਰਿਆ ਵਾ। ਪਰ ਇੱਕ ਗੱਲ ਹੋ ਗਈ ਅੱਜ, ਜਿਹਦਾ ਬਰਥਡੇ ਉਹਨੂੰ ਪਤਾ ਹੀ ਨਹੀਂ ਵੀ ਮੇਰਾ ਬਰਥਡੇ ਹੈ।
ਪਤਾ ਹੈ, ਕਹਿੰਦੀ ਐ ਵੀ ਕਹਿੰਦੀ ਵੀ ਮੰਮਾ ਦਾ ਵੀ ਹੈ।
ਹਾਂ, ਨਹੀਂ, ਪਰ ਇੱਕ ਵਾਰ ਤਾਂ ਕਹਿ ਦੇਵੇ ਵੀ ਮੇਰਾ ਏ। ਲੈ ਦੁਬਾਰਾ ਪੁੱਛ ਲੈਂਦੇ, ਕਿਹਦਾ ਬਰਥਡੇ ਅੱਜ ਪੁੱਤ? ਬਸ।
ਮੇਰਾ ਬਰਥਡੇ।
ਮੇਰਾ ਬਰਥਡੇ ਅੱਜ ਕਿ ਤੇਰਾ?
ਨਾ ਹੈ ਬੱਚੇ ਨੂੰ।
ਅਜੇ ਵੀ ਨਹੀਂ ਪਤਾ ਲੱਗਿਆ ਇਹਨੂੰ ਵੀ ਬਰਥਡੇ ਮੇਰਾ ਏ।
ਹਾਂ, ਕਨਫਿਊਜ਼ ਤਾਂ ਤੁਸੀਂ ਆਪ ਕਰ।
ਨਾ, ਮੈਂ ਨਹੀਂ ਕਨਫਿਊਜ਼ ਕਰਦਾ। ਨਹੀਂ ਬੱਚੇ, ਅੱਛਾ, 2 ਮਿੰਟ ਦੋ। ਪੁੱਤ, ਤੇਰਾ ਬਰਥਡੇ ਅੱਜ? ਆ ਦੇਖ ਲੈ, ਨਾ ਕਰੀਏ ਨਾ। ਚਲੋ ਠੀਕ ਹੈ ਜੀ, ਹੁਣ ਚਾਹ ਪਾਣੀ ਪੀਏ ਮਾੜਾ ਮੋਟਾ, ਫੇਰ ਮਿਲਾਨਾ ਜੀ ਤੁਹਾਨੂੰ। ਤੇ ਇਸ ਤੋਂ ਬਾਅਦ ਆਊਗਾ ਜੀ ਬਲੌਗ ਤੁਹਾਨੂੰ, ਇਸ ਬਲੌਗ ਤੋਂ ਬਾਅਦ ਵਾਲੇ ਬਲੌਗ, ਅਗਲੇ ਬਲੌਗ 'ਚ ਮਿਲੂਗਾ ਜੀ ਬਰਥਡੇ ਦਾ ਬਲੌਗ ਤੁਹਾਨੂੰ। ਇਸ ਤੋਂ ਬਾਅਦ ਜਿਹੜਾ ਆਊਗਾ ਬਲੌਗ, ਇਹ ਬਲੌਗ ਤੁਹਾਨੂੰ ਇੱਥੇ ਤੱਕ ਦਾ ਹੀ ਮਿਲੂਗਾ ਵੀ ਅਸੀਂ ਪਹੁੰਚ ਗਏ ਉੱਥੇ ਪਿੰਡ। ਤੇ ਤੁਹਾਨੂੰ ਪਿੰਡ ਦਾ ਇੱਕ ਵਾਰੀ ਨਾਮ ਵੀ ਦੱਸ ਦਿੰਨੇ ਆ ਜੀ। ਨਾਮ ਕਿਆ ਹੈ ਭਲਾ ਪਿੰਡ ਦਾ? ਤਿੰਬਰਪੁਰਾ।
ਇਹਨਾਂ ਨੂੰ ਮੈਂ ਗੁਰਦੁਆਰੇ ਦੇ ਕੋਲ ਨੂੰ ਮੋੜ ਦੋ ਗੱਡੀ।
ਹਾਂ, ਲਓ ਜੀ, ਹੁਣ ਸਾਡੀ ਸੇਵਾ ਲੱਗੀ ਜੀ ਹੁਣ। ਤੇ ਪਿੰਡ ਹੈ ਜੀ ਇਹ ਤਿੰਬਰਪੁਰਾ। ਤੇ ਚੁੰਨੀ ਤੋਂ ਕਿੰਨੀ ਕੁ ਦੂਰ ਹੈ? 6 ਕਿਲੋਮੀਟਰ, 7?
ਬਈ ਖਾਸਾ ਹੀ ਹੈ।
ਨਾ ਨਾ, 5-6 ਕਿਲੋਮੀਟਰ ਹੈ।
ਹੈਂ?
ਚੁੰਨੀ ਦੇ ਵੀ ਖਾਸਾ ਹੈ।
6 ਕਿਲੋਮੀਟਰ ਹੈ। 5 ਕਿਲੋਮੀਟਰ ਆਪਾਂ ਨੂੰ ਮੁੱਲਾਂਪੁਰ ਹੈ। ਕਿੰਨੇ ਪਿੰਡ ਹੋ ਜਾਂਦੇ? ਹਾਂ, ਉਹ ਰਸਤਾ ਤਾਂ ਕੁਛ ਦਰਖਤ ਤੇ ਆਲੇ ਦੁਆਲੇ, ਰਸਤਾ ਥੋੜਾ ਕੁ ਟੁੱਟਿਆ ਵਾ, ਤਾਂ ਥੋੜਾ ਕੁ ਤੈਨੂੰ ਉਹ ਲੱਗ ਰਿਹਾ ਵੀ ਦੂਰ ਹੈ। ਹੌਲੀ ਆਏ ਨਾ, ਹੈ ਕਿ ਨਹੀਂ? ਤੇ ਲਓ ਜੀ, ਮਨਜੀਤ ਹੁਣ ਕਰਾ ਦੇ ਗੈਲ ਹੈਲਪ ਮਨਜੀਤ।
ਤੁਸੀਂ ਬੈਠੋ, ਮੈਂ ਕਰਾ।
ਹਾਂ, ਇਹ ਹੈ ਜੀ, ਇਹ ਗੁੱਡੀਆ ਚਾਚੇ ਦੀ ਹੈ ਜੀ ਵੱਡੀ। ਹੈ ਜੀ, ਇਹਦਾ ਨਾਂ ਹੈ ਕਿਆ ਹੈ? ਕਿਰਨ ਦੀ, ਕਿਆ ਹੈ? ਕਿਰਨਪ੍ਰੀਤ ਕੌਰ। ਤੇ ਇਹਨਾਂ ਨੇ ਚੈਨਲ ਵੀ ਬਣਾਇਆ ਵਾ ਜੀ ਆਪਣਾ।
ਪਰ ਇਹ ਪਾਉਂਦੀ ਨਹੀਂ ਹੈ।
ਪਰ ਪਾਉਂਦੀ ਨਹੀਂ, ਸ਼ਾਰਟ ਸ਼ੂਟ ਪਾਉਂਦੀ ਹੈ। ਹੈਂ, ਕਿਉਂਕਿ ਪਤਾ ਕਿਆ ਜੀ, ਚੱਲਦਾ ਵੀ ਨਹੀਂ ਕੁਛ, ਇਹ ਸ਼ਰਮਾਨੇ ਕਿਹੜਾ ਅੱਗੇ। ਤੁਹਾਨੂੰ ਪਤਾ ਜੀ, ਉੱਧਰ ਹਿਮਾਚਲ ਦੇ ਤਾਂ ਬਹੁਤ ਨਾਈਸ ਬੰਦੇ ਆ ਜੀ ਸਾਰੇ, ਸਾਊ ਬੰਦੇ। ਤੇ ਚਲੋ ਠੀਕ ਹੈ ਜੀ, ਬਾਅਦ ਚ ਮਿਲਦੇ ਜੀ ਹੁਣ। ਇੱਧਰ ਦੇਖ ਲਓ ਪਹਿਲਾਂ, ਹੈਂ, ਸਾਨੂੰ ਤਾਂ ਨਹੀਂ ਪੁੱਛਿਆ। ਮੈਂ ਕਿਹਾ ਨਾਲੇ ਤੁਸੀਂ ਦੇਖਿਆ ਜੀ ਬਲੌਗ ਵਿੱਚ ਵੀ ਗੈਲ ਹੈਲਪ ਕਰਾ ਦੇ ਮਨਜੀਤ। ਆਪ ਨਾ ਐਨ ਬਹੁਤ ਸੋਹਣੀ ਬੈਠ ਕੇ ਸੋਫੇ ਪਰ ਮੂਹਰੇ ਰੱਖ ਲਏ ਚਾਰੇ ਗਲਾਸ, ਦੇਖ ਲਓ ਜੀ, ਸਾਨੂੰ ਦੇਣਾ ਤਾਂ ਜੀ ਇਹਨੇ। ਚਾਰੇ ਗਲਾਸ ਮੂਹਰੇ ਰੱਖ ਲਏ। ਹੈਂ, ਦੇਖ ਲਓ, ਹੈਂ, ਚਾਰੇ ਗਲਾਸ ਮੂਹਰੇ ਰੱਖੇ ਵੇ, ਦੇਖ ਲੈ। ਬਾ ਉਰੀ ਰੱਖ ਲਓ, ਸਾਰੇ ਜਣੇ ਬਹਿ ਜਾਂਦੇ।
ਉਹ ਦੇਖੋ, ਉੱਧਰ ਨੂੰ ਨਿਕਲਦਾ ਨਹੀਂ ਹੈਗਾ ਬਾਹਰ।
ਆ ਜਾ, ਆ ਜਾ ਪ੍ਰਿੰਸ, ਆ ਜਾ ਉਰੇ ਨੂੰ ਜੀ। ਤੇ ਬਾਕੀ ਹੁਣ ਗੈਲ ਹੋ ਕੇ ਕਰਾਨੇ ਜੀ ਤਿਆਰੀਆਂ ਕੇਕ ਕੱਟਣ ਦੀਆਂ। ਤੇ ਬਾਕੀ ਤਾਂ ਸੈਟਿੰਗ ਸਾਰੀ ਹੋਈ ਵੀ, ਉਹ ਦੇਖੋ ਬੈਂਚ ਲੱਗਿਆ ਵਾ, ਬੁਲਬੁਲੇ ਬੰਨੇ ਵੇ ਸਿੰਮੂ ਪੁੱਤ ਵਾਸਤੇ ਬੁਲਬੁਲੇ। ਆ ਕਿਆ ਚੱਕੀ ਫਿਰਦੀ ਪੁੱਤ ਤੂੰ? ਹੈਂ, ਸੱਪ? ਹੈਂ, ਕਲੇ? ਦੇਖ, ਕਿਆ ਏ ਪੁੱਤ? ਕਿਆ ਏ? ਸਲਾਈਮ? ਕਰਨ ਵੀ ਬਹੁਤ ਖੇਲਿਆ ਇਹਦੇ ਗੈਲ। ਦੇਖ ਲਓ, ਛੋਟਾ ਜਿਹਾ ਪੁੱਤ ਜੱਕਦਾ ਨਹੀਂ ਜਮਾ ਵੀ, ਹੈ ਮਨਜੀਤ? ਹੈਂ? ਬਾਕੀ ਸਾਰੀ ਤਿਆਰੀ ਹੋਈ ਵੀ ਹੋਈ ਜੀ, ਤੇ ਬਸ ਕੇਕ ਰੱਖ ਕੇ ਅਸੀਂ ਸਾਡੀ ਉਹ ਵੇਟ ਕਰ ਰਹੇ ਤੇ ਤੁਹਾਨੂੰ ਪਤਾ ਜੀ, ਉਹ ਪ੍ਰਿੰਸ ਹੈ ਜੀ, ਇੱਕ ਭੈਣ ਆਪਣੇ ਭਰਾ ਦੀ ਵੇਟ ਕਰ ਰਹੀ ਹੈ। ਉਧਰ ਕੁੜੀ ਕਹਿੰਦੀ ਮਾਮਾ ਆਊਗਾ, ਮਾਮਾ ਆਊਗਾ, ਇਹ ਚੱਲ ਰਿਹਾ ਤਾ ਜੀ। ਚਲੋ ਅਸੀਂ ਸੋਚਿਆ ਅਸੀਂ ਵੀ ਗੈਲ ਜਾ ਆਉਂਦੇ, ਕਿਉਂਕਿ ਪ੍ਰਿੰਸ ਨੇ ਇਕੱਲੇ ਨੇ ਤਾਂ ਆਉਣਾ ਨਹੀਂ ਤਾ। ਤੇ ਉਧਰ ਚਾਚੀ ਉਹਨਾਂ ਦਾ ਤੁਹਾਨੂੰ ਪਤਾ ਹੀ ਹੈ ਜੀ, ਮਕਾਨ ਦਾ ਕੰਮ ਛਿੜਿਆ ਵਾ, ਪਹਿਲਾ ਮਿਸਤਰੀ ਲੰਘ ਗਿਆ, ਦੂਆ ਲਾਇਆ ਏ। ਹੁਣ ਉਹਦੇ ਘਰ ਲੇਬਰ ਦੀ ਜਗ੍ਹਾ ਚਾਚਾ ਆ ਚਾਚੀ ਉਹਨੇ ਲੱਗੇ ਵੇ ਡਿੰਪਲ ਉਹਨੇ, ਹਨਾ ਮਨਜੀਤ? ਤੇ ਉਹ ਆ ਨਹੀਂ ਜੀ ਸਕਦੇ ਇੰਨੀ ਦੂਰ ਤੋਂ। ਬਾਕੀ ਕੰਮ ਵੀ ਹੈ, ਫਿਰ ਸਮਾਨ ਦੇਣਾ ਪੈਂਦਾ ਨਾ ਜੀ ਗੈਲ ਹੋ ਕੇ। ਬਹਿ ਜਾਓ, ਬਹਿ ਜਾਓ, ਬਹਿ ਜਾਓ। ਦੇਖੋ ਮੈਟ ਮੂਟ ਵਿਛਾਇਆ ਵਾ ਐਨ। ਹਾਂ, ਉਹ ਤਾਂ ਹੁਣ ਨਾ ਸਵੇਰੇ ਸਾਜਰੇ ਰੋਟੀ ਬਣਾ ਕੇ, ਜ਼ਿਆਦਾ 9 ਵਜੇ ਮਿਸਤਰੀ ਆ ਜਾਂਦੇ, ਕਹਿੰਦੇ ਅਸੀਂ ਉਹਨਾਂ ਦੇ ਗੈਲ। ਐਂ ਸਾਨੂੰ ਮਿਸਤਰੀ ਹੈਰਾਨ ਕਰ ਗਿਆ ਨਾ ਪਹਿਲਾਂ, ਨਾਲੇ ਤਾਂ ਕਰ ਗਿਆ ਪੈਸੇ ਖਰਾਬ। ਚਲੋ, ਜੋ ਜਿਸ ਤਰ੍ਹਾਂ ਵੀ ਹੈ, ਬਾ ਪਰਮਾਤਮਾ ਸਿਰੇ ਲਾ ਦੇਵੇ ਮਕਾਨ। ਹੈਂ, ਬਾਕੀ ਲੈਂਟਰ ਤੋਂ ਪਹਿਲਾਂ ਜਾਊਂਗੇ, ਦੇਖੂੰਗੇ, ਜਾ ਆਉਂਗੇ ਅਸੀਂ ਦੋ ਜਣੇ, ਤਿੰਨ, ਤੇ ਗੈਲ ਇੱਕ ਦੋ ਬੰਦਾ ਅਸੀਂ ਲੇਬਰ ਦਾ ਵੀ ਲੈ ਜਾਣਾ ਆਪਣੇ ਕੰਨੀ ਤੇ ਇੱਧਰ ਤੋਂ। ਐਨ ਵੀ ਉੱਥੇ ਘਟਾ ਨਾ ਕੁਛ ਵੀ। ਗੈਲ ਜਾ ਕੇ ਲੈਂਟਰ ਪਵਾ ਕੇ ਆਉਂਗੇ। ਪ੍ਰਿੰਸ ਆ ਜਾ ਬਾਈ, ਆ ਜਾ ਪੁੱਤ, ਤੂੰ ਵੀ ਆ ਜਾ, ਕੁਛ ਖਾ ਪੀ ਲੈ। ਇਹ ਗੁੱਡੀਆ ਦਾ ਜਨਮ ਦਿਨ ਹੈ ਬਾਈ ਇਹਦਾ। ਹੈ, ਮੇਰਾ ਪੁੱਤ ਕਿੰਨਵੀਂ ਕਲਾਸ ਵਿੱਚ ਪੜ੍ਹਦਾ?
ਹੈਂ? ਕਾਸ਼?
ਫਸਟ।
ਫਸਟ ਵਿੱਚ ਹੈ? ਨਾ, LKG।
Nursery ਚ।
ਨਰਸਰੀ ਚ ਹੈ?
ਹਾਂ।
ਨਰਸਰੀ ਚ ਹੈ। ਖੁੱਲ੍ਹ ਕੇ ਬੋਲੀ ਹੋਣਾ ਤਾਂ ਹੀ ਤਾਂ। ਇੱਧਰ ਬਾਈ ਨੂੰ ਪਤਾ ਨਹੀਂ ਕਿਆ ਹੋ ਗਿਆ, ਰੁਮਾਲ ਚੱਕੀ ਫਿਰਦਾ ਬਾਈ। ਹੈਂ? ਕੋਈ ਨਹੀਂ ਪੁੱਤ, ਗੇਜ ਵਿੱਚ ਪਾ ਲੈ, ਗੇਜ ਵਿੱਚ, ਹੈ ਨਾ। ਚਲੋ ਠੀਕ ਹੈ ਜੀ, ਹੁਣ ਅਸੀਂ ਵੀ ਠੰਡਾ ਕੋਲਡ ਡਰਿੰਕ ਕਰੀਏ ਇੰਜੋਏ। ਤੇ ਕੇਕ ਕੱਟਦਿਆਂ ਦਾ ਬਲੌਗ ਤੁਹਾਨੂੰ ਅਗਲਾ ਮਿਲੂਗਾ। ਇਹਦੇ ਵਿੱਚ ਬਸ ਇੱਥੇ ਤੱਕ ਹੀ ਅਸੀਂ ਪਹੁੰਚ ਗਏ ਤੇ ਹੁਣ ਕਰਾਈਏ ਜੀ ਗੈਲ ਹੋ ਕੇ ਤਿਆਰੀਆਂ। ਹੈਂ ਜੀ, ਬਾਕੀ ਤਾਂ ਹੋਈ ਵੀ ਆ, ਦੇਖੋ ਸਾਰਾ ਕੁਝ ਕਰਿਆ ਵਾ। ਬਾਕੀ ਗੁੜੀਆ ਨੂੰ ਬਹੁਤ ਸ਼ੌਂਕ ਹੈ, ਦੇਖੋ ਭੱਜੀ ਫਿਰਦੀ ਹੈ ਨਾ। ਉਧਰ ਜਸਕਰਨ ਦਾ ਕੰਮ ਖਰਾਬ ਹੋਇਆ ਵਾ, ਹੈਂ। ਜਸਕਰਨ ਆਂਦਾ, ਕਹਿੰਦਾ ਜੀ ਰਸਤੇ 'ਚ, ਕਹਿੰਦਾ, "ਪਾਪਾ, ਮੈਨੂੰ ਕੋਲਡ ਡਰਿੰਕ ਦਵਾ ਦਿਓ 20 ਵਾਲੀ," ਕਹਿੰਦਾ, "ਮੈਨੂੰ ਭੁੱਖ ਲੱਗ ਗਈ।" ਬਾ ਫਿਰ ਅਸੀਂ ਲਈਆਂ ਜੀ ਕੇਲੇ ਫਲੀਆਂ, ਫਿਰ ਕੇਲੇ ਖਿਲਾਏ ਇਹਨੂੰ। ਚਲੋ ਹੁਣ ਠੰਡੇ ਗੱਲ ਚੱਕ ਦੇਣਾ ਕੰਮ ਇਹਨੇ।
ਲੈ ਲਓ ਭਾਜੀ।
ਹਾਂ, ਬਸ ਮੈਂ ਵੀ ਆ ਗਿਆ, ਆ ਗਿਆ, ਆ ਗਿਆ, ਆ ਗਈ। ਤੇ ਲਓ ਜੀ, ਚਲੋ ਠੀਕ ਹੈ ਜੀ, ਆਪਣਾ ਬਲੌਗ ਇੱਥੇ ਤੱਕ ਤਾ ਜੀ, ਮਿਲਦੇ ਹਾਂ ਕੱਲ੍ਹ ਕਿਸੇ ਨਵੇਂ ਬਲੌਗ ਵਿੱਚ। Bye bye bye. ਤੂੰ ਵੀ ਕਰ ਦੇ ਪੁੱਤ ਬਾਏ ਬਾਏ। ਹੈ, ਇਹ ਜਮਾ ਚੱਕ ਨਹੀਂ ਹੈ ਬੰਦੇ ਵਿੱਚ, ਇਹੋ ਜਿਹੇ ਚਾਹੀਦੇ ਨਿਆਣੇ ਗਾਹਾਂ ਨੂੰ, ਹਨੀ। ਚਲੋ ਠੀਕ ਹੈ ਜੀ, ਹੁਣ ਤੁਸੀਂ ਇਹ ਬਲੌਗ ਫੁੱਲ ਵਾਚ ਕਰ ਲਿਆ, ਹੁਣ ਕਮੈਂਟ ਜ਼ਰੂਰ ਕਰਿਓ ਤੇ ਤੁਹਾਡੇ ਕਮੈਂਟਾਂ ਦੀ ਰਿਪਲਾਈ ਅਸੀਂ ਜ਼ਰੂਰ ਦੇਵਾਂਗੇ। ਜੇ ਬਲੌਗ ਵਧੀਆ ਲੱਗਿਆ ਜੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਬਾਕੀ ਕੇਕ ਕੱਟਦਿਆਂ ਦਾ ਆਊਗਾ ਬਲੌਗ ਅਗਲਾ, ਅਗਲੇ 'ਚ ਮਿਲੂੰਗੇ ਤੁਹਾਨੂੰ ਬਲੌਗ 'ਚ। ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ।